ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਅੱਜ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਨਾਲ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਨਾਲ ਵੀਰ ਆਉਣਗੇ ਭੁੱਚੋ ਤੋਂ। ਟਰੈਕਟਰ 911 ਇਹਨਾਂ ਦਾ ਤਿਆਰ ਕਰਿਆ ਆਪਾਂ, ਇਹਨਾਂ ਨਾਲ ਕਰਦੇ ਆਂ ਵੀਰਾਂ ਨਾਲ ਸਾਰੀ ਗੱਲਬਾਤ। ਆ ਜਾਓ ਫਿਰ ਖਿੱਚ ਕੇ ਮਾੜਾ ਜਿਹਾ ਕਰਾਂ। ਬਾਈ ਸਤਿ ਸ੍ਰੀ ਅਕਾਲ। ਬਾਈ ਪਹਿਲਾਂ ਤਾਂ ਦੱਸੋ ਵੀ ਯਾਰ ਟਰੈਕਟਰ ਤੁਸੀਂ ਸਾਡੇ ਕੋਲ 911 ਛੱਡ ਕੇ ਗਏ ਸੀ ਉੱਤੇ, ਵੀ ਉਹਦੇ ਵਰਗਾ ਹੀ ਆ ਜਾਂ ਉਹਦੇ ਨਾਲ ਕਿੰਨਾ ਕੁ ਫਰਕ ਪੈ ਗਿਆ?
ਟਰੈਕਟਰ ਤਾਂ ਬਾਈ ਰੂਹ ਖੁਸ਼ ਹੋਈ ਕਰਾਂ ਟਰੈਕਟਰ ਦੇ ਉੱਤੇ ਤਾਂ।
ਅੱਛਾ।
ਕੋਈ ਜਿਹੜੀ ਉਹਦੇ ਚੀਜ਼ ਸੀਗੀ, ਬਾਕੀ ਜਿਹੜੀ ਗੱਲ ਕਹੀ ਸੀ ਉਹਦੇ ਉਹ ਕੰਮ ਹੋਏ ਨੇਗੇ, ਬਾਕੀ ਕੋਈ ਹੋਰ ਦੋ ਰਾਏ ਨਹੀਂ ਹੈਗੀ ਤੇ ਟਰੈਕਟਰ ਸੋਹਣਾ ਤਿਆਰ ਕੀਤਾ।
ਕਲਰ ਪਸੰਦ ਆ ਤੁਹਾਡੇ?
ਹਾਂ, ਕਲਰ ਪਸੰਦ ਆ।
ਜਿਵੇਂ ਲੋਕ ਲਾਲ ਗੁਲਾਲ ਜਿਹਾ ਮਾਰ ਦਿੰਦੇ ਨੇ, ਉਹੀ ਪਤਾ ਜਿਹਾ ਲੱਗਦਾ ਵੀ ਯਾਰ ਰੰਗ ਜਿਹਾ ਮਾਰਿਆ ਪੁਲਿਸ ਵਾਲੇ ਜਿਹਦੇ ਕੋਈ ਗੱਲਬਾਤ।
ਨਹੀਂ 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 ਨਹੀਂ, ਜਿਵੇਂ ਤੁਹਾਨੂੰ ਕਿਹਾ ਸੀ, ਸੇਮ ਤੁਹਾਨੂੰ ਕਿਹਾ ਸੀ ਜਿਹੜੀ ਚੀਜ਼ ਕਾਪੀ ਤਿਆਰ ਕਰਨੀ ਹੈ ਮੂਸੇ ਵਾਲੇ ਦੀ ਵੀ ਉਹੀ ਕੋਈ ਚੀਜ਼ ਸਾਨੂੰ ਲੱਗਦੀ ਕਿ ਉਹੀ ਚੀਜ਼ ਤਿਆਰ ਹੋ ਗਈ ਬਿਲਕੁਲ।
ਠੀਕ ਆ, ਬਾਈ ਨੇ ਮੂਸੇ ਵਾਲੇ ਦੇ ਟਰੈਕਟਰ ਵਰਗਾ ਟਰੈਕਟਰ ਕਿਹਾ ਜੀ, ਆਪਾਂ ਨੇ ਕੋਸ਼ਿਸ਼ ਕੀਤੀ ਆ ਉਹੋ ਜਿਹਾ ਕਰਨ ਦੀ, ਮੂਸੇ ਵਾਲੇ ਵਰਗਾ ਤਾਂ ਨਹੀਂ ਕੋਈ ਬਣ ਸਕਦਾ ਤੇ ਉਹੋ ਜਿਹੀ ਕੋਸ਼ਿਸ਼ ਕੀਤੀ ਆ।
ਹਾਂ,
ਬਾਕੀ ਇੱਧਰ ਗੱਲਬਾਤ ਕਰਾਉਣੇ, ਆ ਜਾਓ ਜੀ। ਆ ਜਾ ਬਾਈ, ਤੂੰ ਵੀ ਆਇਆ ਸੀ ਉੱਥੇ। ਆ ਜਾਓ ਬਾਈ ਜੀ, ਤੁਸੀਂ ਵੀ ਟਰੈਕਟਰ ਦੇਖਿਆ ਇਹ ਆਪਣਾ 911, ਤੁਹਾਨੂੰ ਕਿਵੇਂ ਲੱਗਿਆ ਪਹਿਲਾਂ ਐਂ ਦੱਸੋ।
ਸੋਹਣਾ ਲੱਗਿਆ ਜੀ ਟਰੈਕਟਰ ਆਪਾਂ ਨੂੰ ਵਧੀਆ।
ਜੇ ਕਿਸੇ ਕਿਸਾਨ ਵੀਰ ਨੇ ਹੋਰ ਕਰਾਉਣਾ ਆਉਣਾ ਹੋਵੇ ਤੁਹਾਡੀ ਤਸੱਲੀ ਤੇ ਆ ਸਕਦਾ? ਮੈਨੂੰ ਛੱਡ ਦਿਓ, ਮੈਂ ਤਾਂ ਠੱਗ ਆ ਸਿਰੇ ਦਾ।
ਇਹਨਾਂ ਦੇ ਘਰ ਵਾਲੇ ਮੁੰਡੇ ਹੀ ਆਵੇ।
ਆ ਸਕਦੇ ਜੀ ਆਪ।
ਆ ਸਕਦਾਗਾ।
ਹਾਂਜੀ ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਟਰੈਕਟਰ ਬਹੁਤ ਵਧੀਆ ਤਿਆਰ ਕੀਤਾ ਜੀ ਤੇ ਅਸੀਂ ਤਾਂ ਰਾਏ ਦੇਵਾਂਗੇ ਵੀ ਇੱਥੇ ਤੁਹਾਡੇ ਕੋਲ ਟਰੈਕਟਰ ਤਿਆਰ ਕਰਾਵੇ।
ਠੀਕ ਆ, ਤੁਹਾਡੇ ਪਸੰਦ ਆ ਪੂਰਾ?
ਹਾਂਜੀ ਜੀ, ਜਮਾਂ ਜੀ ਓਕੇ।
ਲੱਗ ਗਿਆ ਵੀ ਐਂ ਲੱਗਦਾ ਵੀ ਹੁਣ 911 ਵਾਕਈ।
ਬਾਕੀ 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 ਜੀ।
ਅੱਛਾ, ਤੁਸੀਂ ਕੀ ਕਹਿੰਦੇ ਹੋ? ਆ ਜਾਓ, ਆ ਜਾ ਵੀਡੀਓ 'ਚ ਤੂੰ ਵੀ।
ਇਸ ਤਰ੍ਹਾਂ ਹੀ ਕਹੀ ਬਹੁਤ ਸੋਹਣਾ ਲੱਗਦਾ ਟਰੈਕਟਰ ਜੀ। ਜਿਹੜਾ ਇਹ ਪਹਿਲਾਂ ਸੀਗਾ ਉਹ ਤੋਂ 100 ਗੁਣਾ ਚੰਗਾ ਬਣ ਗਿਆ ਇਹ।
100 ਗੁਣਾ ਚੰਗਾ ਬਣ ਗਿਆ।
ਹਾਂਜੀ ਹਾਂਜੀ ਹਾਂਜੀ, ਪੂਰੀ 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 ਹੋ ਗਈ।
ਵਧਾਈ ਦੇ ਪਾਤਰ, ਪਾਰਟੀ ਹੋ ਗਈ ਫਿਰ ਤੇਰੇ ਕੰਨੀ। ਆ ਜਾਓ ਜੀ ਕਿਸਾਨ ਵੀਰੋ, ਤੁਹਾਨੂੰ ਹੁਣ ਅਸੀਂ ਦੱਸਦੇ ਵੀਡੀਓ ਦੇ ਵਿੱਚ ਵੀਰਾਂ ਨੇ ਵੀ ਦੱਸਿਆ, ਇਹ ਟਰੈਕਟਰ ਆਪਣੇ ਕੋਲ ਨਾ ਕੱਲਾ ਪੇਂਟ ਖਾਤਰ ਹੀ ਲੈ ਕੇ ਆਏ ਸੀ। ਇਹਨਾਂ ਨੂੰ ਆਪਾਂ ਬਿਠਾ ਕੇ ਰਾਏ ਸਲਾਹ ਦਿੱਤੀ ਵੀ ਜੇ ਤੁਸੀਂ ਟਰੈਕਟਰ ਜਚਾਉਣਾ ਚਾਹੁੰਦੇ ਹੋਗੇ, ਟਰੈਕਟਰ ਨੂੰ ਸੋਹਣਾ ਬਣਾਉਣਾ ਚਾਹੁੰਦੇ ਹੋ ਤਾਂ ਸਾਡੀ ਰਾਏ ਦੇ ਮੁਤਾਬਕ ਚੱਲੋ, ਅਸੀਂ ਤੁਹਾਨੂੰ ਰਾਏ ਦਿੰਦੇ ਆਂਗੇ। ਜਿਵੇਂ ਆਪਾਂ ਇਹਨਾਂ ਨੂੰ ਦੱਸਿਆ ਵੀ ਤੁਸੀਂ ਇੱਕ ਤਾਂ ਬੈਂਪਰ ਲਵਾਓ, ਇਹ ਬੈਂਪਰ ਹੈ ਹੀ ਨਹੀਂ ਸੀ ਇਹਨਾਂ ਦੇ ਕੰਮ ਦਾ, ਬੈਂਪਰ ਲਾਇਆ। ਇੱਕ ਇਹਨਾਂ ਨੂੰ ਕਿਹਾ ਵੀ ਜਿਹੜੀ ਸ਼ੋਭਾ ਹੈਗੀ ਇਹ ਇੱਥੋਂ 3 ਇੰਚ ਉੱਚੀ ਕਰਾਓ, ਇੱਥੋਂ ਸ਼ੋਭਾ ਆਪਾਂ ਉੱਚੀ ਕਰੀ ਆ ਇਹ, ਤੇ ਨਾਲ ਨਾਲ ਆਪਾਂ ਇਹ ਚੱਕਦੀ ਕਰੀ ਆ ਇਸ ਲੋਟ, ਦੇਖ ਸਕਦੇ ਹੋ ਤੁਸੀਂ ਐਂ ਇਹ ਚੱਕਦੀ ਕਰੀ ਆ। ਵਿੱਚ ਇਹਦੇ ਆਪਾਂ ਲਾਈਟਾਂ ਵਗੈਰਾ ਵੀ ਲਾਈਆਂ ਨੇਗੀਆਂ, ਤੁਹਾਨੂੰ ਉਹ ਵੀ ਚਲਾ ਕੇ ਦਿਖਾ ਦਿੰਦੇ ਆ। ਇੱਕ ਮਿੰਟ ਹੁਣੀ ਆ। ਇਸ ਤਰ੍ਹਾਂ ਦੇ ਲਾਈਟਾਂ ਵਗੈਰਾ ਵੀ ਲਾਈਆਂ ਨੇਗੀਆਂ, ਬਾਈਆਂ ਨੂੰ ਪੂਰੀ ਮੋਡੀਫਿਕੇਸ਼ਨ ਕਰਕੇ ਦਿੱਤੀ ਹੈਗੀ। ਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਜਿਵੇਂ ਅਗਲੇ ਫਰੰਟ ਵਾਲੇ ਚੱਕੇ ਚੁੱਕੇ ਹੁੰਦੇ ਨੇਗੇ, ਇਹ ਸਾਰੇ ਗਲੀਚ ਕੀਤੇ ਨੇ। ਆਹ ਟਾਇਰ ਨਵੇਂ ਪਾਏ ਆ, ਇਹਦੇ ਰਿੰਬ ਨੇ ਜਿਹੜੇ ਆਪਾਂ ਰਿੰਬ ਵੀ ਨਵੇਂ ਪਾਏ ਆ। ਆਹ ਰਿੰਬ ਨੇ ਜਿਹੜੇ ਰਿੰਬ, ਟਾਇਰ, ਟੂਬਾਂ ਤੇ ਬਾਕੀ ਦੇ ਟਰੈਕਟਰ ਦੇ ਉੱਤੇ ਸਾਰੇ ਤੇ ਆਪਾਂ ਹੱਥ ਫੇਰਿਆ। ਫਿਰ ਇਹਦੀ ਜਿਹੜੀ ਟੈਂਕੀ ਆ, ਇਹ ਟੈਂਕੀ ਵੀ ਆਪਾਂ ਨਵੀਂ ਲਾਈ ਹੈ। ਟੈਂਕੀ ਨਵੀਂ ਲਾਉਣ ਦਾ ਕੀ ਕਾਰਨ ਬਣ ਗਿਆ? ਟੈਂਕੀ ਨਵੀਂ ਲਾਉਣ ਦਾ ਕਾਰਨ ਇਹ ਹੁੰਦਾ ਕਿਸਾਨ ਭਰਾ, ਜਿਹੜੇ 911 HMT ਦੀ ਟੈਂਕੀ ਆ, ਉਹ ਲੀਕ ਹੋਣ ਦਾ ਉਹਦਾ ਕੋਈ ਤਵਾਰੀ ਨਹੀਂ, ਕਦੋਂ ਵੀ ਲੀਕ ਹੋ ਸਕਦੀ ਆ। ਜੇ ਟੈਂਕੀ ਲੀਕ ਹੋ ਜੇ, ਆਪਾਂ ਨੂੰ ਟਾਂਕਾ ਲਵਾਉਣਾ ਪੈ ਜੇ, ਤਾਂ ਮੁੜ ਕੇ ਇਹਦੇ ਨਾਲ ਰੰਗ ਨਹੀਂ ਮੈਚ ਕਰਦਾ। ਇਸ ਕਰਕੇ ਇਹ ਟੈਂਕੀ ਜਿਹੜੀ ਪੂਰੀ ਹੈਵੀ ਲਾ ਕੇ ਦਿੰਦੇ ਹਾਂ ਹਰੇਕ ਕਿਸਾਨ ਨੂੰ, ਹਰੇਕ ਨੂੰ ਇਹੀ ਰਾਏ ਦਿੰਦੇ ਹਾਂ ਅਸੀਂ। ਤੇ ਫਿਰ ਇਹ ਜਿਹੜਾ ਪਲੇਟਫਾਰਮ ਆ, ਪਲੇਟਫਾਰਮ ਲਾਉਣ ਦਾ ਕੀ ਕਾਰਨ ਹੁੰਦਾ, ਤੁਹਾਨੂੰ ਇਹ ਦੱਸ ਦਿੰਦੇ। ਇਹਦੇ ਨਾਲ ਟਰੈਕਟਰ ਜਿਹੜਾ ਖੁੱਲ੍ਹਾ ਜਿਹਾ ਹੋ ਜਾਂਦਾ ਗਾ। ਕਿਸਾਨ ਵੀਰ ਜਦੋਂ ਬਹਿੰਦਾ ਗਾ, ਉਹਨੂੰ ਬੈਠਣ ਦੇ ਵਿੱਚ ਵਧੀਆ ਸਹੂਲਤ ਮਿਲਦੀ ਹੈਗੀ ਤੇ ਉਹ ਕੰਫਰਟੇਬਲ ਰਹਿੰਦਾ ਵੀ ਐ ਸੌਖਾ ਜਿਹਾ ਰਹਿੰਦਾ ਗਾ। ਇਹ ਪਲੇਟਫਾਰਮ ਲਾਇਆ ਆਪਾਂ ਨੇ, ਜਿਵੇਂ ਆਹ ਬਕਸੇ ਬੁਕਸੇ ਇੱਥੇ ਲਾਤੇ ਥੱਲੇ ਸਾਰੇ ਦੇਖ ਸਕਦੇ ਹੋ। ਤੇ ਜਿਹੜਾ ਕਲੱਚ ਆ, ਇਹ ਆਪਣਾ ਕਲੱਚ ਵੀ ਰੈਲਾ ਹੋਊਗਾ ਇਹ ਪੂਰਾ, ਐ ਨਹੀਂ ਹੈਗਾ ਵੀ ਕਲੱਚ ਰੈਲਾ ਨਹੀਂ ਹੁੰਦਾਗਾ। ਬਾਕੀ ਜਿਹੜੇ ਮਗਰਾਟ ਵਗੈਰਾ ਵੀਰਾਂ ਦੇ, ਇਹ ਵੀ ਨਵੇਂ ਲਾਏ ਆਪਾਂ ਨੇ, ਇਹਨਾਂ ਖਰਾਬ ਸੀ ਮਗਰਾਟ, ਤੁਹਾਨੂੰ ਉਹ ਵੀ ਉਹਨਾਂ ਦੀ ਕੰਡੀਸ਼ਨ ਦਿਖਾ ਦਿੰਦੇ ਆ ਕਿ ਯਾਰ ਰਿੰਬਾਂ ਰੁੰਬਾਂ ਦਾ ਰੰਗ ਚੈੱਕ ਕਰ ਲਓ ਤੁਸੀਂ। ਜੇ ਤੁਹਾਨੂੰ ਕਿਤੇ ਵੀ ਕੋਈ ਸਾਨੂੰ ਫਰਕ ਲੱਗਦਾ ਜੀ, ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋਗੇ। ਕੋਈ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕਿਤੋਂ ਦੀ ਵੀ ਦਿੱਕਤ ਆਉਂਦੀ ਆ, ਬਾਕੀ ਤੁਸੀਂ ਮਗਰੋਂ ਵੀ ਦੇਖ ਸਕਦੇ ਹੋ। ਇਹ ਸਾਡੇ ਨੰਬਰ ਨੇਗੇ, ਇਹ ਸਾਡੀ ਵਰਕਸ਼ਾਪ ਹੈਗੀ, ਇਹ ਦੋਨੇ ਸਾਡੇ ਨੰਬਰ ਨੇਗੇ। ਬਾਕੀ ਜਿਹੜਾ ਵੀ ਕੰਮ ਕਰਦੇ ਆ ਕਿਸਾਨ ਵੀਰੋ, ਆਪਾਂ ਉਹ ਨਾ ਟਰੈਕਟਰ ਨੂੰ ਓਰੀਜਨਲ ਲੁੱਕ ਦੇ ਵਿੱਚ ਕਰਦੇ ਆ, ਜ਼ਿਆਦਾਤਰ ਲੋਕਾਂ ਵਾਂਗੂ ਡਫਾਂਗ ਜਾਂ ਨਹੀਂ ਕਰਦੇ ਹਰੇਕ ਚੀਜ਼ ਦਾ। ਤੇ ਇਹ ਛੋਟੀਆਂ ਛੋਟੀਆਂ ਚੀਜ਼ਾਂ ਤੇ ਵੀ ਧਿਆਨ ਦਿੰਦੇ ਹੈਗੇ, ਐ ਨਹੀਂ ਹੈਗਾ ਵੀ ਆਪਾਂ ਛੋਟੀਆਂ ਚੀਜ਼ਾਂ ਤੇ ਧਿਆਨ ਨਹੀਂ ਦਿੰਦੇ। ਤੇ ਜਿਵੇਂ ਆ ਚਾਰਜਿੰਗ ਬਾਕਸ ਲਾ ਕੇ ਦਿੱਤਾ, ਮੀਟਰ ਸਿਸਟਮ ਦਿਖਾ ਦੇ ਬਾਈਆਂ ਨੂੰ, ਸੀਟ ਦਿਖਾ ਦੇ। ਤੇ ਆਹ ਸਟਿੱਕਰ ਸਟੁੱਕਰ ਨੇ ਜਿਹੜੇ, ਇਹ ਸਾਰੇ ਆਪਾਂ ਓਰੀਜਨਲ ਲਾ ਕੇ ਦਿੰਦੇ ਹੈਗੇ, ਐ ਨਹੀਂ ਹੈਗਾ ਵੀ ਉਹ ਡਫਾਂਗ ਜਾਂ ਕਰ ਦਿਆਂਗੇ। ਤੇ ਜਿਵੇਂ ਆ ਰੇਸ ਵਾਲੀਆਂ ਨੇਗੀਆਂ, ਰੋਬਾਂ ਰੂਬਾਂ ਪੂਰੀਆਂ ਪਾ ਕੇ ਸ਼ੌਂਕ ਨਾਲ। ਤੇ ਇਹਨਾਂ ਦੇ ਜਿਵੇਂ ਅਲਟਰਨੇਟਰ ਸੈਲਫ ਆ, ਇਹਨਾਂ ਦਾ ਵੀ ਕੰਮ ਕੁੰਮ ਸਾਰਾ ਕਰਾ ਕੇ ਦਿੱਤਾ ਵੀਰਾਂ ਨੂੰ ਆਪਾਂ। ਤੇ ਬਾਕੀ ਆ ਦੇਖ ਲਓ ਤੁਸੀਂ, ਸਾਰਾ ਦੇਖ ਹੀ ਰਹੇ ਹੋਗੇ।
ਹੁਣ ਤਾਂ ਮੇਰੇ ਗੁਰੂ ਨੂੰ ਲਿਆਉਣਾ ਮੂਹਰੇ, ਮੇਰੇ ਉਸਤਾਦ ਜੀ ਨੇ, ਇਹਨਾਂ ਨੂੰ ਆਪਾਂ
ਇੱਕ ਮਿੰਟ ਖੜ। ਬੈਂਪਰ ਆਈ, ਆਪਾਂ ਬੈਂਪਰ ਤੋਂ ਗੱਲ ਚਲਾਈ ਸੀ, ਬੈਂਪਰ ਤੇ ਆ ਕੇ ਖਤਮ ਕਰਦੇ ਆ। ਬੈਂਪਰ ਲੋਕ ਕੀ ਕਰਦੇ ਆ, ਕਈ ਵਾਰ ਇੰਨਾ ਇੰਨਾ ਚੌੜਾ ਲਾ ਦਿੰਦੇ ਨੇਗੇ ਜਾਂ ਉੱਚਾ ਵੱਧ ਲਾ ਦਿੰਦੇ ਨੇ ਜਾਂ ਨੀਵਾਂ ਵੱਧ ਲਾ ਦਿੰਦੇ ਨੇ। ਇਹ ਬੈਂਪਰ ਆ ਜਿਹੜਾ ਆਪਾਂ ਨੂੰ ਬਣਾਉਣ ਦੀ ਥਿਉਰੀ ਹੈਗੀ। ਬੈਂਪਰ ਨਾ ਆਪਾਂ ਉੱਚਾ ਲਾਈਏ ਨਾ ਨੀਵਾਂ ਲਾਈਏ ਨਾ ਬਾਹਲਾ ਚੌੜਾ ਲਾਈਏ, ਇਹਦੀ ਪੂਰੀ ਕੁਆਲਿਟੀ ਦੇ ਵਿੱਚ ਆਪਾਂ ਬੈਂਪਰ ਨੂੰ ਲਾਉਂਦੇ ਹੈਗੇ। ਜਿਵੇਂ ਲੋਕ ਇੱਥੋਂ ਆਹ ਲੋਗੋ ਇਹਦੇ ਓਰੀਜਨਲ ਨੇਗੇ, ਇਹ ਲੋਗੋ ਪੱਟ ਦਿੰਦੇ ਨੇਗੇ, ਇੱਥੇ ਲੋਗੋ ਹੋਰ ਹੀ ਬਣਾ ਬਣਾ ਕੋਈ ਸਟੀਲ ਦਾ ਲਾਤਾ, ਕਾਸੇ ਦਾ ਲਾਤਾ। ਇਹੋ ਜਿਹੀਆਂ ਚੀਜ਼ਾਂ ਆਪਾਂ ਲਾਉਂਦੇ ਨਹੀਂਗੇ। ਆਪਾਂ ਨੂੰ ਸ਼ੌਂਕ ਆ ਓਰੀਜਨਲ ਲੁੱਕ ਦੇ ਵਿੱਚ ਰੱਖਣ ਦਾ। ਇਹ ਜਿਹੜਾ ਰੰਗ ਆ, ਇਹ 2K paint ਕੀਤਾ ਆਪਾਂ ਨੇ, ਇਹ ਵੀ ਓਰੀਜਨਲ ਆ, ਜਮਾ ਕੰਪਨੀ ਮੁਤਾਬਕ ਹੀ ਰੰਗ ਕੀਤਾ। ਇਹ ਨਹੀਂ ਹੈਗਾ ਵੀ ਆਪਾਂ ਰੰਗ ਦਾ ਸ਼ੇਡ ਆ ਜਿਹੜਾ ਆਪਾਂ ਕਿਤੋਂ ਚੇਂਜ ਕਰਤਾ।
5 ਲੱਖ ਦਾ
ਤੇ ਜੇ ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਟਰੈਕਟਰ ਤਿਆਰ ਕਰਾਉਣਾ ਚਾਹੁੰਦੇ ਹੋਗੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ।
ਬਣਦਾ ਜੇ ਗਿਣੀ ਪੰਜ ਦੀ ਹੋਇਆ। ਔਰ ਇੱਕ ਗੱਲ ਆ, ਸਾਲਾ ਉਹ ਨਹੀਂ ਹੈਗਾ ਇਹ ਜਿਹੜਾ ਪਹਿਲਾਂ ਨਹੀਂ ਅਗਲਾ ਤੈਨੂੰ ਕਹੂਗਾ ਵੀ ਬਾਈ ਨਵਾਂ ਲਿਆ।
ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਹਾਂ ਫਿਰ 99 ਮਾਡਲ ਦੀ ਵੀਡੀਓ ਨਾਲ।